ਪਿੰਡ ਵਾਲੇ ਬੰਦਿਆਂ ਨੂੰ ਖਵਾ ਕੇ ਗੱਫਾ ਪਾਣੀ ਤੇ ਹੁਣ ਆਪਾਂ ਚੱਲੇ ਆਂ ਦਰਿਆਓਂ ਪਾਰ, ਲੈ ਕੇ ਰੋਟੀ ਪਾਣੀ ਉਹਨਾਂ ਨੂੰ ਦੇ ਕੇ ਆਉਣੇ ਬੰਦਿਆਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਆ? ਬਾਕੀ ਇਲਾਕੇ ਵਧੀਆ, ਝੋਨੇ ਦੀ ਵਢਾਈ 'ਚ ਬਸ ਥੋੜ੍ਹੇ ਦਿਨ ਰਹਿ ਗਏ ਆ ਤੇ ਹੁਣ ਝੋਨੇ ਦਾ ਕੰਮ ਸਟਾਰਟ ਹੋ ਜਾਣਾ, ਫਿਰ ਨਾਲ ਨਾਲ ਤੁਹਾਨੂੰ ਵਧੀਆ ਵਲੌਗ ਬਣਾਵਾਂਗੇ, ਪਾਵਾਂਗੇ। ਪੰਜਾਂ ਕੁ ਦਿਨਾਂ ਨੂੰ ਕੰਮ, ਛੇਆਂ ਦਿਨਾਂ ਨੂੰ ਵਧੀਆ ਚੱਲ ਪੈਣਾ। ਉੱਤਰ ਪਏ ਆਪਾਂ ਮੰਡ ਵੱਲ ਨੂੰ। ਇਹ ਠੰਡ ਬੱਲੀਏ। ਅੱਜ ਰਾਣੀ ਸੁੰਦਰਾ ਵੀ ਸ਼ਹਿਰ ਨੂੰ ਜਾਣ ਡਈ ਆ। ਮਸ਼ੀਨਾਂ ਦਾ ਕੰਮ ਜਿਹੜਾ, ਇੱਕ ਤੇਲ ਤੂਲ ਲੈ ਕੇ ਆਉਣਾ, ਟਰੈਕਟਰਾਂ ਦਾ ਸਰਵਿਸ ਕਰਨੀ ਸਾਰੇ ਟਰੈਕਟਰਾਂ ਦੀ, ਕਿਉਂਕਿ ਆਪਣਾ ਚੌਹਾਂ ਦਿਨਾਂ ਨੂੰ, ਪੰਜਾਂ ਨੂੰ ਕੰਮ ਚਾਲੂ ਹੋ ਜਾਣਾ ਵਾ। ਫੇਰ 440 ਆ, ਜਿੰਨਾ ਚਿਰ ਕਣਕ ਨਹੀਂ ਬੀਜੀ ਜਾਂਦੀ। ਹੁਣ ਸੁਲਤਾਨਪੁਰ ਪਹੁੰਚ ਕੇ ਸਮਾਨ ਸਮੂਨ ਲੈਨੇ ਆਂ। ਉਹ ਸੁਪਰ ਸੀਡਰਾਂ ਦਾ ਸਮਾਨ ਉੱਥੇ ਬਣਿਆ ਪਿਆ ਸੀ। ਅੱਜ ਹਿਸਾਬ ਨਾਲ ਸਾਰੀ ਦਿਹਾੜੀ ਸ਼ਹਿਰ ਹੀ ਲਹਿ ਜਾਣੀ। ਜੀਪ ਵੀ ਆਂਹਦੀ ਹੋਣੀ ਮੈਨੂੰ ਕਿਤੇ ਸੜਕ ਦਿਖਾ ਤੀ ਆ, ਨਹੀਂ ਤੇ ਵਿਚਾਰੀ ਕੱਚੇ ਰਾਹਾਂ ਤੇ ਹੀ ਚੱਲਦੀ ਏ। ਓਏ ਬੁੱਬੀ, ਇੱਥੋਂ ਲਾਈਟਾਂ ਲੂਈਟਾਂ ਸਾਰਾ ਕੁਝ ਮਿਲਦਾ ਜਵਾਨੋ।
ਹੈਲੋ, ਹਾਂਜੀ।
ਆਣ ਕੇ ਲੈ ਲਓ।
ਹਾਂਜੀ, ਹਾਂਜੀ।
ਹੁਣ ਛਕਣ ਲੱਗੇ ਆਂ ਆਪਾਂ ਜੂਸ। ਜਦੋਂ ਵੀ ਮੈਂ ਸ਼ਹਿਰ ਆਵਾਂ ਤੇ ਇਹ ਵੀਰ ਕੋਲ ਜੂਸ ਛਕ ਕੇ ਜਾਣਾ ਬਸ। ਬਹੁਤ ਵਧੀਆ ਟੌਪ ਦਾ ਜੂਸ ਬਣਾਉਂਦਾ ਮੁੰਡਾ ਇਹ। ਜਦੋਂ ਕਿਸੇ ਨੇ ਸ਼ਹਿਰ ਆਉਣਾ ਹੋਵੇ ਤੇ ਇਹਦੇ ਕੋਲ ਜੂਸ ਪੀ ਕੇ ਜਾਇਆ ਕਰੋ। ਹੁਣ 4x4 ਦੀ ਗਰਾਰੀ ਵੈਲਡ ਕਰਾਉਣ ਆਏ। ਇੱਥੋਂ ਸਾਰਾ ਆਪਣਾ ਕੰਮ ਹੁੰਦਾ ਗੇਅਰਾਂ ਗੂਰਾਂ ਦਾ, ਟਾਇਰ ਸੂਟ ਸਾਰਾ।
ਟਾਇਰ ਪੈਂਚਰ, ਹੁਣ ਪੈਂਚਰ ਵਾਲੀ ਦੁਕਾਨ ਤੋਂ ਲਵਾਉਣੇ ਪੈਂਚਰ। ਹਵਾ ਬੜੀ ਘਟਾਉਂਦਾ ਏ। ਬਸ। ਹਾਂ, ਜੇ ਨਾ ਹੋਵੇ ਮੋਟਾ ਛੇਕ ਹੀ ਹੋ ਜੇ।
ਆਹੋ, ਕੱਲ ਨੂੰ ਫੇਰ।
ਵਧੀਆ, ਵਧੀਆ।
ਪੂਰਾ ਹੋ ਗਿਆ ਮਸ਼ੀਨ ਦੀਆਂ।
ਹਾਂ, ਹਾਂ।
ਇੱਕ ਆ, ਦੋ ਆ, ਚਾਰ।
ਵੇਖ ਲਈ ਯਾਰ। ਓਦਾਂ ਇਹਦਾ ਨਜ਼ਾਰਾ ਨਾ ਟਿਊਬਲੈਸ ਦਾ। ਦੂਜਾ ਤੇ ਖੋਲ੍ਹੋ ਤੇ ਪਾਓ ਤੇ।
ਲਓ ਸਾਹਿਬ ਜੀ, ਉਹ ਤੇ ਚੈੱਕ ਕਰ ਲੈ ਮੜਾ।
ਬੂਟੇ ਲੈ ਕੇ ਆਂਦੇ ਅੱਜ ਹਨਾ 17,000 ਦੇ। ਵੇਖ ਲਓ, ਲੋਕਾਂ ਨੂੰ ਸ਼ੌਂਕ ਆ ਅਲੋਏ ਵੀਲ ਪਾਉਣ ਦਾ ਤੇ ਸਾਡੇ ਬੰਦੇ ਨੂੰ ਸ਼ੌਂਕ ਆ ਬੂਟੇ ਲਾਉਣ ਦਾ।
ਇਹ ਘਰ ਲਈ ਲਿਆਂਦਾ।
ਕਿਹੜਾ? ਸਜਾਵਣੀ ਬੂਟੀ, ਸੱਤਾ ਵਾਲਾ ਡਿੱਗਾ। ਇਹ ਅੱਧੇ ਰੋਗ ਕੱਟ ਦਿੰਦੇ ਆ। ਲਾਚੀਆਂ ਲੂਚੀਆਂ। ਇਹ ਸਜਨ ਹੈ, ਸਜਨ ਚਲੇ ਸਸੁਰਾਲ। ਹਾਂ, ਤੇਰਾ ਨਖਰਾ ਤੇਰਾ। ਇਹ ਪਾਰ ਲਾਵਾਂਗੇ ਗੁੰਮੀਆਂ ਗੰਮੀਆਂ।
ਹੁਣੇ ਗੁੰਮੀ ਏ।
ਉਹ ਅਗਲੇ ਬੰਨਿਓਂ ਕੱਢੋ, ਖੋਲ੍ਹੋ।
ਵਿੱਚ ਹੀ ਰਹਿਣ ਦੇ ਇਹਨਾਂ ਨੂੰ।
ਜੇਬ 'ਚ ਰੱਖ ਕੇ ਲੈ ਜਾਵਾਂਗੇ। ਸਾਰੇ ਆਏ 15,000 ਦੇ, 17,000 ਦੇ। ਉਹਨਾਂ ਪਾਣੀ ਪੂਣੀ ਦੀ ਡਰੰਮੀ ਲੈ ਆਓ ਲਾਗੇ। ਲਾਉਣੇ ਕਿਹੜਾ ਸੌਖੇ। ਆ ਗਿਆ ਭੋਲਾ, ਛਾ ਗਿਆ ਭੋਲਾ। ਸਤਿ ਸ੍ਰੀ ਅਕਾਲ ਜੀ।
ਆਨੰਦ ਬੱਝਿਆ।
ਤਿੰਨ ਹੀ ਆਏ ਆ।
ਜਦੋਂ ਦਾ ਸੰਧੂਆਂ ਨਾਲ ਭੋਲਾ ਜੁੜਿਆ, ਆਨੰਦ ਬੱਝੇ ਗਏ।
ਤਿੰਨ ਹੀ?
ਤਿੰਨ ਕੀ ਬਾਬਾ ਜੀ, ਤੁਹਾਡੇ ਰੌਣਕਾਂ ਚ ਬੰਦੇ ਵੰਡਣੇ ਪੈ ਗਏ ਮੈਨੂੰ ਜੀ।
ਕਿੱਦਾਂ?
ਤਿੰਨ ਦੋ ਹੋਰ ਪਾਸੇ ਧੱਕਣੇ ਪੈ ਗਏ।
ਅੱਛਾ।
ਹਾਂ, ਐਂ ਬਾਬਾ ਜੀ ਬੰਦੇ ਸਿਲੈਕਟ ਕਰਨੇ ਪੈ ਗਏ।
ਹੋ ਗਈ ਅੱਜ, ਹੋ ਗਈ ਅੱਜ?
ਨਾ, ਅੱਜ ਏਡੀ ਛੇਤੀ ਅੱਗੋਂ ਬਾਬਾ ਜੀ, ਇਹ ਕਿੱਲੇ ਨੂੰ ਹੱਥ ਪਾ ਸੰਧੂਆਂ ਦੇ ਆਏ ਆ।
ਲੈ।
ਖਾਦ ਕਰਤੀ ਤਿਆਰ ਬੂਟਿਆਂ ਲਈ। ਹੁਣ ਬੂਟਿਆਂ ਦੀ ਆਹ ਆ ਗਈ ਕੰਪੋਸਟ, ਵਰਮੀ ਕੰਪੋਸਟ ਖਾਦ। ਆਹ ਨਾਰੀਅਲ ਦਾ ਚੂਰਾ ਖਾਦ ਤੇ ਵਿੱਚ ਰੂੜੀ ਤੇ ਵਿੱਚ ਫੱਕ ਮਿਕਸ ਕਰਕੇ। ਖੇਤੀਬਾੜੀ ਇੰਸਪੈਕਟਰ ਬਲਵਿੰਦਰ ਸਿੰਘ ਜੀ ਦੀ ਕਮਾਂਡ ਹੇਠ ਫਾਦਰ ਸਾਹਿਬ ਆਪਣੇ ਤੇ ਸਤਨਾਮ ਭਾਜੀ ਤੇ ਅਰਸ਼ ਭਾਜੀ ਇਹ ਅੱਜ ਲੈ ਕੇ ਆਏ ਆਪਣੇ ਬੂਟੇ 17,000 ਦੇ ਫਲਾਂ ਫੁਲਾਂ ਦੇ। ਹੁਣ ਕੰਮ ਸ਼ੁਰੂ ਕਰਤਾ, ਲਾਤਾ ਟੱਕ ਭਾਈ ਹੁਣ। ਇਹ ਫੇਰ ਦੇਖ ਲਿਆ, ਫੇਰ ਖਲੋ ਗਏ ਇੱਕ ਵਾਰ, ਹੁਣ ਫੇਰ ਸੇਧ ਕਰਦੇ ਹੋਏ ਫੱਕ ਕਰਤਾ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ। ਤੇ ਹੁਣ ਟੋਏ ਮਾਰ ਕੇ ਤੇ ਬੂਟਿਆਂ ਦੀ ਕਰਦੇ ਆ ਲਵਾਈ ਸ਼ੁਰੂ। ਤੇ ਭਾਈ ਹੋਣੀ ਖਲੋਤੇ ਆ। ਇੱਕ ਤੇ ਬੂਟੇ ਲਿਆਏ ਭੈਣ।
ਕਹਿੰਦਾ ਮੈਂ ਦੂਜਾ
ਅੱਛਾ, ਸਰੀਰ ਨਾ ਫਰਕ।
ਮੈਂ ਕਿੱਥੇ ਮਾਰਾਂ?
ਤੂੰ ਸਾਡੇ ਲੱਤਾਂ 'ਚ ਮਾਰ ਕੇ ਵਰਮਾ। ਆਹ ਤੂੰ ਉਹਨੂੰ ਡੈਡੀ ਨੂੰ ਪੁੱਛ, ਆ ਉਧਰ ਜਾ ਡੈਡੀ ਕੋ ਕੇ। ਇਹ ਇੱਥੇ ਮਾਰਾਂ, ਮੈਂ ਕਿੱਥੇ ਮਾਰਾਂ ਵਰਮਾ, ਮਾਰ ਸਿਰ 'ਚ। ਭਾਜੀ ਫੜੀਏ? ਹਾਂ ਜੀ। ਹੈਲੋ।
ਹਾਂਜੀ ਭਾਈ।
ਫੜੀਏ?
ਕੋਈ ਗੱਲ ਨਹੀਂ ਯਾਰ।
ਆਪਣਾ ਬੰਦਾ ਸੈੱਟ ਆ, ਸਰੀਰ ਕਾਇਮ ਇਹਦਾ, ਜੇ ਦੌੜ ਦੂੜ ਵੀ ਲਾਉਂਦਾ ਵਾ। ਘੜੀ ਕੁ ਨੂੰ ਬੁਲਾ ਕੇ ਸਾਲੇ 18 ਬੂਟਿਆਂ ਦੇ ਨਾਲ। ਕੀ? ਜਿਹੜੇ ਧਰਨ ਜਿਹੀ ਪੈ ਗਈ, ਉਹ ਬੁਲਾ ਕੇ ਸਾਲੇ ਇੱਕ ਨਹੀਂ ਅੱਧਾ ਨਹੀਂ 18 ਬੂਟੇ ਲੈ ਆਂਦੇ।
ਅੱਧੇ ਟੋਏ ਤੇ ਵੱਜ ਗਏ।
ਅੱਛਾ, ਅੱਜ ਜਿੱਦ ਜਦਈਆ ਚੱਲ ਪਿਆ ਉਸਤਾਦ ਚੇਲੇ ਦਾ। ਚਲੋ।
ਇੱਕ ਇੱਥੇ
ਦੋ ਦੋ ਵਰਮੇ ਲੰਘਾਈਂ ਪੁੱਤ ਓਏ ਜੋੜ ਕੇ। ਖੁੱਲ੍ਹਾ ਹੋ ਜੂ ਟੋਆ ਚੰਗਾ।
ਦੋ ਦੋ?
ਆਹੋ। ਇਸ ਤਰ੍ਹਾਂ ਤੋੜ ਲਿਆ ਕਰ ਨਾ, ਭੰਨ ਲਿਆ ਕਰ। ਬੀਜਾ ਤੂੰ ਵੀ ਲੱਭ ਲੈ ਕੋਈ, ਆਵੇ ਆ ਗਈਆਂ ਕਹੀਆਂ, ਫੜੋ ਮਿੰਟੋ ਮਿੰਟੀ ਇਹਦੇ ਲਾਗੇ ਬੂਟੇ ਦੇ।
ਮੈਂ ਕਿਹਾ ਬੱਚਾ।
ਇਹ ਕਈਆਂ ਦੇ ਕੱਤਰਾਂ ਜਾਂ ਸਿੱਧੜ ਜੀ ਆ।
ਹਾਂਜੀ, ਆਹੋ। ਆਹ ਲਾਈਨ ਸਿੱਧੀ ਹੋ ਗਈ ਕਿ ਨਹੀਂ?
ਕਰਨ ਦਿਆ ਵਾ ਦੁਬਾਰਾ ਬਾਹਰ ਕੱਢ ਕੇ
ਆਹੋ, ਤੇ ਇਹਦੇ ਨਾਲ ਲਾਈਏ। ਆਹੋ।
ਇੱਥੇ ਮਾਰ ਦੇ ਮੇਰੇ ਪੈਰ।
ਆਹ ਤਾਂ ਏਡਾ ਵਧਣਾ ਨਹੀਂ ਬੂਟਾ ਨਾਲ।
ਉਹ ਧੋਣਾ ਵੀ ਨਹੀਂ ਹੋਣਾ ਵਿੱਚ। ਇੱਥੇ ਮਾਰ ਦੇ ਪੈਰ।
ਇੱਥੇ ਮਾਰੀ। ਬੂਟੇ ਲਾਉਣ ਲੱਗਿਆਂ ਹਿਸਾਬ ਲਾ ਲਾਂਗੇ ਨਾ, ਜਿਹੜੇ ਵਧਣੇ ਆ। ਹਾਂ, ਖਲੋ ਜਾ ਇੱਧਰ। ਜਾਂ ਫਿਰ ਆਹ ਬੂਟਾ ਆਪਾਂ ਸਾਈਡ ਤੇ ਕਰਾ ਲੈਣਾ, ਉਹ ਜ਼ਿਆਦਾ ਨਹੀਂ ਲਾਗੇ ਹੁੰਦੇ ਹੁੰਦੇ ਟੋਏ।
ਉਹ ਬੜੇ ਮਿੱਟੀ ਲਾਉਣਾ, ਬੜੇ ਸੋਹਣੇ ਲਾਏ ਲੋਕਾਂ ਨੇ, ਉਹ ਹੋ ਜਾਂਦੇ ਆ, ਫਿਰ ਥੋੜ੍ਹੇ ਥੋੜ੍ਹੇ ਹੋ ਜਾਂਦੇ। ਅੱਜ ਕੱਲ੍ਹ ਦੇ ਮੋਟੇ ਬੂਟੇ ਨੇ।
ਆ ਉਦਾਂ ਭਾਊ ਨੇ ਕੋਠੇ ਤੇ ਲਾਏ ਕਿੰਨੇ।
ਇੰਨਾ ਨਹੀਂ ਮਿਲ ਜਾਂਦੇ ਬੂਟੇ।
ਉਧਰ ਬਾਲ ਦੇ ਮੋਢੀ ਕੱਢੀ ਜਾਂਦਾ ਥੱਲੇ।
ਬਾਲ ਮੈਂ ਨਾ ਯਾਰ, ਮੈਂ ਤੇ ਮੰਨ ਗਿਆ, ਸ਼ੌਂਕ ਹੁੰਦਾ ਇੱਕ ਕੰਮ ਦਾ, ਬੂਟੇ ਲਾਉਣ ਦਾ ਸ਼ੌਂਕ, ਪਹਿਲਾਂ ਲਿਆਉਣ ਦਾ ਸ਼ੌਂਕ। 3 ਵਜੇ ਉੱਠ ਕੇ ਬੂਟੇ ਲੈਣ ਗਿਆ ਤੇ ਹੁਣ ਵੇਖ ਕਿਧਰੇ ਥੱਲਿਓਂ ਧਰਤੀ ਧੱਕੀ ਆਉਂਦਾ ਵੇਲਾ।
ਤੈਂ ਤੋੜੀ ਜਾਣਾ, ਤੈਂ ਤੋੜ।
ਭਾਵੇਂ ਸਰੀਰ ਦਿਖਾਉਂਦਾ ਨਹੀਂ ਵੀ ਸਾਹ ਚੜ੍ਹਿਆ, ਇੰਨਾ ਜੱਸਾ ਡੌਲਾ ਏ।
ਇਹ ਗੁਰਾ ਡੌਲੇ ਉਧਰ ਆ। ਓਏ ਸ਼ਰਟ ਪਾੜ ਚੱਲੀ ਉਧਰ। ਕੱਲ ਨੂੰ ਭਾਵੇਂ ਕੈਸਟਰੋਲ ਵੱਧ ਜੇ।
ਸਾਰੇ ਦੁਆਲੇ ਹੋਏ ਤੇਰੇ।
ਤੇ ਨਜ਼ਾਰੇ ਯਾਰ।
ਸਾਡਾ।
ਇੱਥੇ ਕੋਈ
ਇੱਕ ਐਕਸਲ ਲਾ ਦਈਏ ਬਸ। ਇੱਥੇ
ਨਹੀਂ, ਫਿਰ ਏਦਾਂ ਲਾਗੇ ਹੋਏ ਨਾ। ਹਈ ਦੇ ਸਾਹਮਣੇ ਸੱਤੇ ਮਾਰ ਆ ਉਹਦੇ ਬੂਟ। ਵੱਟ ਦੇ ਵਿੱਚ ਮਾਰ।
ਆ ਵੱਟ ਦੇ ਵਿੱਚ।
ਇਹ ਟੇਢਾ ਜਾਣਾ ਨਾ, ਵਾਲ 'ਚ ਫਰਕ ਆ, ਵੱਟ ਕਿਹੜਾ ਗਾੜੀ ਗੁਣੀਆਂ 'ਚ ਪਾਈ। ਪੂਰਾ ਨਰਸਰੀ ਵਾਲੇ ਵੀਰ ਨਾਲ ਦੱਸਣ ਡਿਆ ਬੂਟਿਆਂ ਦਾ।
ਇਹ ਅੰਬ ਆ ਦੂਜਾ ਪੁੱਤ।
ਇੱਕ ਕੀ ਆ ਵਾ ਲਾੜੂ?
ਆ ਮਾਲਟੇ।
ਅੱਛਾ, ਭਾਈ ਹਣੀ ਪੂਰੀ ਦੱਸਣ ਡਿਆ।
ਉਹ ਭਰਾਵਾ, ਇਹ ਅੰਬ ਵਾ।
ਇਹ ਨਰਸਰੀ ਵਾਲੇ ਵਿੱਚੇ ਅੰਬਾਂ ਨੂੰ ਅਮਰੂਦ ਦੱਸੀ ਜਾਂਦੇ। ਸਿਰੇ ਦੇ ਸਿਰੇ ਦੇ ਨਰਸਰੀ ਫਾਰਮ ਵਾਲੇ ਅੱਜ ਇਕੱਠੇ ਹੋਏ।
ਇਹ ਵੀ ਅੰਬ ਆ ਯਾਰ।
ਇਹ ਲਾਚੀ ਅੰਬ ਆ। ਉਹ ਥੱਲਿਓਂ ਫੜੋ ਓਏ।
ਆਪਣੇ ਕਿੰਨੂ ਆਵੇ ਫਲ ਲੱਗਾ। ਸ਼ੂਗਰ ਵਾਲਾ ਘਰੇ ਲਾਉਣਾ ਭਾਜੀ ਆ। ਇਹ ਕਾਲੀ ਵਿਅਕਤੀ ਨੂੰ ਕਹਿੰਦੇ ਹੁੰਦੇ ਆਪਣੀ ਆਲੂ ਬੁਖਾਰਾ ਕਾਲਾ।
ਅੱਛਾ।
ਨਹੀਂ ਆ ਦੂਜਾ ਚੀਕੂ, ਕਾਲਾ ਚੀਕੂ।
ਹਟ ਓਏ।
ਪਰਚੀਆਂ ਲਾ ਲੈ ਚੰਗਾ ਇਹਨਾਂ ਤੇ। ਇਹ ਚੀਕੂ ਆ। ਆਹ ਵੀ ਚੀਕੂ ਆ। ਆਵੇ ਚੀਕੂ ਲੱਗਾ ਇਹਨੂੰ।
ਇਹ ਪਾਰ ਵਾਲੇ ਚੀਕੂ ਜਿਸ ਤਰ੍ਹਾਂ ਮੈਰ ਚ ਲੱਗੇ ਆਪਣੇ।
ਚੀਕੂ ਲੱਗਾ ਕਾਲਾ।
ਆਹੋ।
ਆਹ ਕਿਹੜਾ?
ਆ ਯਾਰ ਆਦੇ ਇਹਨਾਂ ਨੂੰ, ਇਹ ਦੂਜੇ ਮੁਸਲਮਾਨ ਆ, ਦੂਜੇ ਕੀ ਨਰਸਰੀ ਵਾਲੇ।
ਮੌਸਮੀ ਆ ਯਾਰ। ਆਹ ਹੈਗੀ ਚੈਰੀ, ਆਹ ਦੋ।
ਅੱਛਾ, ਚੈਰੀ ਵੀ ਲਿਆਂਦੀ ਆ।
ਆਹ ਦੋ ਚੈਰੀਆਂ।
ਘਰ ਦਾ।
ਲੱਗਦੀਆਂ ਕਹਿੰਦੇ ਇਹਨੂੰ ਹੁਣੇ ਲੱਗਣ ਲੱਗ ਪੈਣੀਆਂ ਵਾ।
ਆਏ ਹਾਏ ਓਏ, ਫਿਰ ਤੇ ਕੰਮ ਨਜ਼ਾਰਾ ਬੱਝ ਗਿਆ ਤੇ।
ਇਹ ਤੇ ਕੱਲ੍ਹ ਨੂੰ ਖਾਵਾਂਗੇ ਫਿਰ ਆਪਾਂ।
ਹੁਣੇ ਹੀ ਲੱਗਣੇ ਨੇ ਲਾਉਂਦਿਆਂ ਸਾਰ ਹੀ।
ਸ਼ਾਮਾਂ ਨੂੰ।
ਮੈਂ ਉਸ ਲਿਆ ਤੇ ਦਿੱਤੀ ਇਹਨਾਂ ਨੂੰ, ਆਖਿਆ ਵੀ ਉਧਰ ਲਾ ਜਾ ਹੁਣ, ਇੱਧਰ ਲਾ ਜਾ।
ਉਹ ਉੱਥੇ ਲਾ ਦਈਏ ਇਹਨੂੰ।
ਆਹ ਕੋਈ ਮਾਲਟੇ।
ਇਹ ਮਾਲਟੇ ਤਿੰਨੇ ਲਾਈਨ ਚ ਉੱਥੇ ਲਾ ਦਈਏ ਸੀਤਾਫਲ।
ਇਹ ਵੱਡੇ ਹੁੰਦੇ ਨੇ ਬੂਟੇ ਨਾਲ ਇਹਦੇ।
ਆਹ ਲਾ ਦੇ, ਲਾ ਦੇ।
ਇਹ ਥਾਂ ਦੇ।
ਆ ਲਿਆ ਸੰਤਰਾ ਦੇ ਪੁੱਤ ਓਏ। ਇਹਨੂੰ ਪਾਣੀ ਜ਼ਿਆਦਾ ਨਾ ਹੋਵੇ।
ਪਾਣੀ ਲੱਗੇ ਹੀ ਨਾ ਤੇ ਮਾੜਾ ਮਾੜਾ ਹੀ ਲੱਗੇ।
ਉੱਚਾ ਕਰ ਦਿਆ ਕਰੋ ਘੇਰਾ ਯਾਰ ਇਹਦਾ ਲੱਗ ਲੱਗ।
ਇੱਕ ਮਾਲਟਾ ਕਿੱਥੇ ਰੱਖਤਾ ਓਏ? ਇੱਧਰ ਕਾਹਤੋਂ ਲਾ ਤਾ ਮਾਲਟਾ? ਆਹ ਲਿਆ ਫੜ ਕੇ। ਉਹ ਲਿਆਈ ਰੂੜੀ ਇੱਧਰ ਅੰਗਰੇਜ਼ ਓਏ। ਲਿਆ ਰੂੜੀ।
ਮਿੱਟੀ ਲਾ ਯਾਰ।
ਓਏ ਨਾ ਲਿਤੜ ਦਿਆ ਕਰ ਪੈਰ ਨਾਲ ਮਾੜਾ ਜਿਹਾ ਓਏ, ਨੱਪ ਦਿਆ ਕਰ ਮੁੱਢ। ਬਾਈ।
ਇਹਨੂੰ ਐਨ ਬਰੋਬਰ ਕਰ ਦੇ, ਉੱਚਾ ਕਰ ਦੇ ਬਸ। ਉੱਚਾ ਕਰ ਦੇ ਇਹਨੂੰ। ਅੱਛਾ, ਕੀ ਓਏ?
ਇਹ ਵੀ ਸੰਤਰਾ, ਵੀ ਸੰਤਰਾ, ਉਹ ਵੀ ਸੰਤਰਾ ਹੀ ਆ। ਥੋੜਾ ਉਹ ਵੀ ਚਾਰ ਲਾਤਾ।
ਉਹ ਲੱਗ ਗਿਆ ਯਾਰ, ਮਾਲਟੇ।
ਤਿੰਨ ਮਾਲਟੇ ਹੁੰਦੇ ਆ।
ਆਹ ਦੋ ਮਾਲਟੇ ਨਾ।
ਇੱਕ ਉਹ ਲੱਗਾ।
ਤਿੰਨ ਲੱਗ ਗਏ।
ਨਹੀਂ, ਉਹ ਸੰਤਰਾ ਮਾਲਟਾ। ਇਹ ਵੀ ਸੰਤਰਾ ਮਾਲਟਾ ਨੂੰ ਮਾਰ ਮਾਰ ਕੇ ਬਣਾ ਕੇ।
ਕਿੱਦਾਂ ਲੱਗੇ ਤਿੰਨੇ ਭਰਾ ਵੀਡੀਓ ਚੱਕਰ ਹੈਂ?
ਬੋਲ ਲਿਆ ਕਰ ਤੂੰ, ਤੈਨੂੰ ਤਾਂ ਮੈਂ ਜਾਚ ਸਿਖਾਈ ਸਾਰੀ। ਇਸ ਤਿੰਨੋਂ ਬ੍ਰਦਰਸ ਆ ਵੀ ਇੱਕ ਭਾਈ ਹੈ, ये भैया है, एक ये सभी लोग लगा रहा है आज ਬੂਟਾ।
ਮਾਲਟੇ ਨੂੰ ਸਿੱਧਾ ਮਾਲਟਾ।
ਬੂਟਾ।
ਇਹ ਕਿੰਨੀਆਂ ਕੌਮਾਂ ਰਲੀਆਂ ਭਲਾ ਅੱਜ?
ਕਿੰਨੀਆਂ ਵਾ?
ਇਹ ਤਿੰਨ ਚਾਰ ਕੌਮਾਂ ਰਲੀਆਂ ਬੂਟੇ ਲਾਉਣ ਨੂੰ।
ਕਿਹੜੀ ਕਿਹੜੀ ਆ?
ਨਾਂ ਨਹੀਂ ਲਈ ਜਾਂਦਾ।
ਨਾਂ ਲੈ ਕੇ ਦੱਸ ਨਾ, ਪਤਾ ਲੱਗੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ।
ਬੂਟੇ ਕਿਉਂ ਹੋਣਗੇ?
ਗੋਭੀ ਦੇ ਲੱਛਣ ਕਰੀ ਅੱਜ, ਗੋਭੀ ਦੇ ਧੱਕਦੀ ਮਾਲਟਿਆਂ ਥੱਲੇ।
ਗੋਭੀ ਉਹ ਤੂੰ ਨਾਲ ਲਾ ਗੋਭੀ ਦੇ ਲਾਗੋਂ।
ਕੌਣ? ਮੈਂ ਗੋਭੀ ਨੂੰ ਛੇੜਦਾ ਹੀ ਨਹੀਂ ਯਾਰ।
ਆ ਵੇ।
ਓਏ ਤੱਤੇ ਆ ਵੇਖਾਂ ਮੜੀ
ਉੱਤੇ ਮਿੱਟੀ ਚਾੜੀ ਜਾਣਾ, ਆਪਾਂ ਖਾ ਲਾਂਗੇ ਦੋ ਫੁੱਲ ਆਪਾਂ ਵੀ।
ਵੀਰ ਆ ਲਿਆ ਪੁੱਤ, ਰੂੜੀ ਜੀ ਪਾਈ ਇਹਨੂੰ ਥੋੜੀ ਜਿਹੀ ਲਿਆ।
ਲੈ।
ਆਪਾਂ ਲਾਵਾਂਗੇ ਤੇ ਖਾਵਾਂਗੇ।
ਨਹੀਂ ਨਹੀਂ, ਮੈਂ ਤਾਂ ਜਾ
ਬਸ ਬਸ।
ਚੱਲ ਚੁੱਪ ਤਾਂ
ਮੇਰੇ ਵੀਰ ਕਿੱਡਾ ਹੀ ਵਧੀਆ ਰੁੱਖ ਲਿਆ ਕੇ
ਸਾਲਿਆ ਉੱਡਣ।
ਚਲੇ ਲਾਓ ਇੱਥੇ,
ਲਾਉਣ ਡਏ ਆ, ਪਰ ਰੁੱਖਾਂ ਦੀ ਸੇਵਾ ਬਹੁਤ ਕਰਦੇ ਆ ਮੁੰਡੇ।
ਇੱਥੇ ਲਾਓ, ਆਓ ਆਓ।
ਲੈ ਮਿੱਟੀ ਪਾਣਾ ਚਾਹੀਦਾ।
ਰੁੱਖ ਤੇ ਗੁਰੂਆ ਜਾਨ।
ਉਹ ਟੋਆ ਮਾਰੋ, ਕਿੱਥੇ ਲਾਓ?
ਰੁੱਖ ਦੀ ਸੇਵਾ ਬਹੁਤ ਕਰਦੇ ਆ। ਸੋ ਸਾਨੂੰ ਜਦੋਂ ਦਾ ਰੁੱਖਾਂ ਨਾਲ ਪਿਆਰ ਹੋ ਗਿਆ, ਰੁੱਖ ਬਹੁਤੇ ਜ਼ਿਆਦਾ ਲਾਉਣ ਲੱਗ
ਇੱਥੇ ਦੋ ਖੜੋ, ਕਿੱਥੇ ਲਾਓ?
ਆਪਣੇ ਇੱਥੇ ਸਾਰੇ 70 80 ਫਲਾਂ ਦੇ ਬੂਟੇ ਹੋਏ ਜਿਹੜੇ ਹਰ ਇੱਕ ਜੋ ਪੰਜਾਬ ਦੇ ਵਿੱਚ ਫਲ ਹੁੰਦਾ ਸਾਰੇ ਲਾਏ ਆਪਾਂ।
ਇੱਕ ਬਦਾਮ ਪਿੱਛੇ ਲਾ ਦੀ।
ਪਏ। ਅੱਛਾ।
ਸੀਤਾਫਲ ਤੋਂ ਲੈ ਕੇ
ਤੇ ਇੱਕ ਦਿਨ ਇਹਦਾ ਵੱਖਰਾ ਬਲੌਗ ਬਣਾਵਾਂਗੇ, ਬਾਗਬਾਨੀ ਵਾਲੇ ਨਾਲ ਅਫਸਰ ਲੈ ਕੇ ਤੇ ਜੋ ਵੀ ਨਾਲ ਕਰਿੰਦੇ ਲੈ ਕੇ, ਕਿਹੜਾ ਬੂਟਾ ਕਿੱਦਾਂ ਸਾਰਾ ਬਣਾ ਕੇ ਬਲੌਗ ਪੂਰਾ ਪ੍ਰੋਪਰ ਪਾਵਾਂਗੇ।
ਆਹ ਕਾਹਦਾ ਬਦਾਮਾਂ ਦਾ ਬੰਦਾ ਵੇ ਬਾਬਾ। ਆਹ ਪਰਲਾ ਠੇਕੇਦਾਰ।
ਇਹ ਭਾਈ ਇਹ ਰੂੜੀ ਕਾਹਤੋਂ ਪਾਈ ਇਹਨਾਂ ਨਾਲ?
ਇਹ ਵੀਰ ਜੀ ਇੱਕ ਇਹ ਤਾਕਤ ਵਾ ਇਹ।
ਨਿੰਬੂ ਇੱਥੇ ਨਾ ਲਾ ਦਈਏ?
ਇਹਦੇ ਚ ਦੋ ਚੀਜ਼ਾਂ ਰਲੀਆਂ, ਇੱਕ ਰੂੜੀ, ਇੱਕ ਇਹਦੇ ਵਿੱਚ ਰਲੀ ਆ ਨਾਰੀਅਲ ਵਾਲੀ ਖਲ ਤੇ ਇੱਕ ਬਾਇਓ ਕੰਪੋਸਟ ਖਾਦ ਜਿਹੜੀ ਗਡੋਇਆਂ ਵਾਲੀ,
ਫਿਰ ਇਸ ਤਰ੍ਹਾਂ ਮਾਲਟਿਆਂ ਦੇ ਤੇ ਨਿੰਬੂਆਂ ਦੇ ਇੱਕ ਥਾਂ ਤੇ।
ਉਹ ਗਾੜੀ ਟੋਆ ਮਾਰਦੀ ਇੱਕ ਉਹ ਸਿਰੇ ਤੱਕ ਹੀ ਲਾ ਦਈਏ।
ਇੱਕ ਨਾਲ ਫੱਕ। ਇਹ ਚਾਰ ਚੀਜ਼ਾਂ ਰਲਾ ਕੇ
ਲਾਉਣੇ ਆ।
ਆਵੇ ਇੱਥੇ ਕੀ ਆ?
ਤੇ ਫੇਰ ਪਾਉਣ ਡਿਆ ਵੀ ਬੂਟੇ ਨੂੰ ਜਿਹੜੀ ਆ ਗਰੋਥ ਪੂਰੀ ਹੋਵੇ।
ਕੋਈ ਵੀ ਨਹੀਂ ਇੱਥੇ। ਨਿੰਬੂ ਲਾ ਦਈਏ।
ਤੇ ਫੇਰ ਇਹਨੂੰ ਮੌਕੇ ਤੇ ਇਹਨੂੰ ਪਾਣੀ ਬਹੁਤ ਘੱਟ ਲਾਈਦਾ ਵਾ।
ਭਰਾ ਇਹ
ਆ ਨਿੰਬੂ।
ਨਿੰਬੂ
ਇਹ ਫੱਕ
ਨਿੰਬੂ ਦੇ ਪਾਸੇ ਪੂਸੇ ਲਾਓ, ਨਿੰਬੂ ਬੂਟਾ ਹੀ ਕਾਹਤੋਂ ਲਾਈ ਜਾਂਦੇ?
ਯਾਰ ਇਹ ਵੀ ਫਲ ਵਾ।
ਜ਼ਿਆਦੇ ਪਾਣੀ ਨਾਲ ਸੁੱਕ ਜਾਂਦੇ।
ਸਾਈਡ ਸਾਈਡ ਤੇ ਚਾਹੀਦਾ ਏ।
ਉਹ ਨਹੀਂ, ਨਿੰਬੂ ਸਾਈਡ ਤੇ ਲਾਓ ਕਦੇ।
ਨਿੰਬੂ ਉਹ ਕੰਧ ਨਾਲ,
ਉਹ ਤੋਂ ਕਹਿਣਾ ਨਾਲੇ ਕਹਿਣਾ ਸਕੰਜਵੀ ਪੀਆ ਕਰਨੀ।
ਆਹੋ ਨਿੰਬੂ ਉਹ ਚਾਚਾ ਕੰਧ ਦਾ ਵਾਰਾ ਖਾਏ ਨਾ, ਇਹ ਗੱਲ ਖਰਾਬ ਨਹੀਂ ਹੁੰਦਾ।
ਨਾ ਕੰਧ ਨਾਲ ਲਓ। ਇੱਥੇ ਅੰਬ ਲਿਆਓ ਫਿਰ, ਉਹ ਅੰਬ ਲਿਆਓ ਵੱਡੇ।
ਟੋਆ ਖੁੱਲਾ ਮਾਰੋ ਜੇ ਅੰਬ ਲਾਉਣਾ ਤੇ।
ਅੰਬ ਤਾਂ ਵਿੱਚ ਰਹਿਣ ਦੀਏ।
ਅੰਬ ਨਾ ਵਿੱਚ ਲਾਈਏ,
ਇੱਕੇ ਸਾਈਡ ਤੇ ਲਾਈਏ ਅੰਬ।
ਅੰਬ ਦੇ ਰੁੱਖ ਉਸ ਹਿਸਾਬ ਨਾਲ ਲਾਈਏ ਜਿਹੜੇ।
ਇੱਥੇ ਹੁਣ ਹੋਰ ਫਿਰ ਕਿਹੜੇ ਰਹਿ ਗਿਆ? ਇੱਕ ਲਾ ਦੋ ਫਿਰ ਇੱਥੇ ਦੂਜੀ
ਚੈਰੀ।
ਚੈਰੀਆਂ ਲਾ ਦੋ।
ਚੈਰੀਆਂ ਲਾਓ।
ਚੈਰੀਆਂ ਲਾ ਜਾਂ ਚੈਰੀ ਲਿਆ ਯਾਰ।
ਅੰਬ ਵੀ ਵੱਡਾ ਰੁੱਖ ਵਾ, ਅੰਬ
ਵੱਡੇ ਰੁੱਖ ਇੱਕ ਸਾਈਡ ਤੇ ਲਾ ਦਈਏ।
ਓਏ ਚੈਰੀ ਲਿਆ।
ਕਾਂਦਰੇ ਨਾਲ ਵੀ ਜ਼ਿਆਦਾ ਵੱਡੇ ਨਾਲ ਆਈ ਹਨਾ, ਚੜਨ ਚੁੜਨ
ਅੰਬ ਲਾਓ, ਚੈਰੀਆਂ ਦੋ ਲਿਆ, ਇੱਕ ਇਸ ਤਰ੍ਹਾਂ ਇੱਥੇ ਦੇ ਉੱਥੇ
ਕਿੱਥੇ?
ਕਾਂਦਰੇ ਨਾਲ।
ਹੈਂ?
ਚੈਰੀ ਲੱਗ ਲੱਗ ਇੱਕ ਇੱਥੇ ਦੋ ਕੱਢ ਦੇਣਾ।
ਐ ਕਰੀਏ, ਅੰਬ ਲਾਈਏ ਇੱਥੇ
ਨਹੀਂ ਨਹੀਂ,
ਉਹ ਲੈਣ ਲਾ ਦੋ ਵੱਡੀ ਦੇ
ਉੱਚੇ ਥਾਂ ਦੇ, ਨਾਲੇ ਸਾਈਡ ਤੇ ਹੋ ਜਾਣਗੇ ਵੱਡੇ ਅੰਬ,
ਥੋੜਾ ਸਾਰੀ
ਉਹ ਚੈਰੀ ਲਾਈਏ ਜਾਂ ਚੈਰੀ ਦੇ ਬੂਟੇ ਲਿਆ ਇੱਕ।
ਹਨਾ ਵਾ ਬਾਬੇ।
ਚੈਰੀ ਲਿਆ।
ਨਹੀਂ, ਇੱਕ ਉਹ ਗਾੜੀ ਟੋਆ ਮਾਰਦੀ ਆ, ਚੈਰੀ ਉੱਥੇ ਲਾ ਦਈਏ।
ਨਹੀਂ, ਚੈਰੀ ਮੈਂ ਨਾ ਬਹੁਤੀ ਵੱਡੀ ਹੁੰਦੀ, ਮੈਂ ਇੱਕ ਇੱਥੇ ਇੱਕ ਹੋਰ ਮਾਰ ਲਵਾਂ ਇਹਦੇ ਵਿੱਚ।
ਉੱਥੇ ਸਨ ਨਿੰਬੂ ਲਾ ਦੇ। ਨਹੀਂ ਨਹੀਂ, ਮਾੜਾ ਜਿਹਾ ਤੇ ਬੂਟਿਆਂ ਨੂੰ ਥਾਂ ਹੋਵੇ।
ਜਾਂ ਲੈਣਾ ਕੇ ਜਾਣਾ
ਭਰਾ ਖੁੱਲਾ ਕਰੇ ਟਾਇਰ।
ਮਾੜਾ ਖੁੱਲਾ ਕਰ ਯਾਰ।
ਠੀਕ ਹੈ।
ਨਿੰਬੂ ਨਹੀਂ ਲਾਉਣਾ ਆਪਾਂ, ਚੈਰੀ ਲਾਉਣਾ।
ਨਿੰਬੂ ਨੀ ਲਾਉਣਾ, ਚੈਰੀ ਲਿਆ ਫੜ ਕੇ।
ਚੈਰੀ ਲੱਗ ਹੀ ਜਾਣੀ ਆ ਯਾਰ ਇਹ ਚ, ਰਹਿਣ ਦੇ।
ਚੈਰੀ ਲੱਗ ਜਾਣੀ, ਰਹਿਣ ਦੇ।
ਉਹ ਗਾੜੀ ਲਾ ਫਿਰ ਬੂਟਾ ਪੁੱਛ ਕੇ
ਨਿੱਕੇ ਹੀ ਉਹ
ਚਲ ਪਾਉਸ ਕਰ ਲਾ ਤੂੰ,
ਮਾਰ ਦੇ ਨਿੰਬੂ।
ਉਹ ਉੱਥੇ ਕਲਦੀ ਮਾਟਿਆ ਕਿੱਥੇ ਲੈ?
ਥੋੜਾ ਚੈਰੀ ਦਾ ਕੋਰ
ਪਾਉਸ ਕਰ ਲਾ।
ਨਿੰਬੂਆਂ ਦਾ ਟੋਆ ਮਾਰ।
ਇਹਦੇ ਗਾੜੀ ਉਹ ਸਾਹਮਣੇ।
ਵੱਡਾ ਬਲੌਗ ਹੋਣਾ ਵੇ, ਵੇਹਣਾ ਨੀ।